Uh, कल बहुत ही मानजोग आम आदमी पार्टी के सुप्रीमो अरविंद केजरीवाल साहब और बहुत ही मानजोग पंजाब के मुख्यमंत्री भगवंत मान मुख जी तकरीबन 2:30 बजे के करीब पुरानी सब्जी मंडी श्री वाल्मीकि चौक तो महर्षि वाल्मीकि चौक चों कंदी पहलवान दे हट्टी दे कोलो उथ सारे साथी ने उथ इकट्ठा होना है आपा उथों चल के सारे साथी जेड़े है ਇਹ ਉਹਨਾਂ ਜਿਹਨੇ ਸ਼ਹਿਰ ਵਾਸੀਆਂ ਨੂੰ ਤੁਹਾਡੇ ਵੱਲੋਂ ਪ੍ਰਾਰਥਨਾ ਕਰਦਾ ਵੀ ਸਾਰੇ ਉੱਥੇ ਚੱਲ ਕੇ ਆਪਣੇ بڑے ਲੀਡਰਾਂ ਦੇ ਵਿਚਾਰ ਵੀ ਸੁਣਨ ਔਰ ਨਾਲ ਨਾਲ ਘੰਟਾ ਕਰ ਤੱਕ ਸ਼ੋਭਾ ਯਾਤਰਾ ਰੋਡ ਸ਼ੋ ਦੀ ਸ਼ੋਭਾ ਨੂੰ ਵੜਾ ਤੇ ਸਰ ਕਿੰਨਾ ਇਕੱਠ ਹੋਣ ਦੀ ਤੁਹਾਨੂੰ ਉਮੀਦ ਹੈ ਕਿਉਂਕਿ ਦੋ ਮੁੱਖ ਮੰਤਰੀ ਪਹਿਲੀ ਵਾਰ ਇਕੱਠੇ ਹੋ ਕੇ ਇਸ ਸ਼ੋ ਦੇ ਅਥੇ ਆ ਰਹੇ ਨੇ ਰੋਡ ਸ਼ੋ ਕਰ ਰਹੇ ਨੇ ਦੇਖੋ ਬਹੁਤ ਹੀ ਲੋਕ ਪਿਆਰ ਕਰਦੇ ਮਾਨਜੁਗ ਮੁੱਖ ਮੰਤਰੀ ਭਗਵੰਤ ਪਾਣਜੀ ਨਾਲ ਔਰ ਅਰਵਿੰਦ ਕੇ ਜੀ ਵਾਜੇ ਨਾਲ ਔਰ ਹੋਰ ਵੀ ਸਾਡੇ ਬਰਿਸਟ ਲੀਡਰ ਡਾਕਟਰ ਸੰਦੀਪ ਪਾਟਸ ਜੀ ਨਾਲ ਹਾਊਗੇ ਸੋ ਮੇਰੇ ਲਿਹਾਜ਼ ਨਾਲ ਤਕਰੀਬਨ 20000 ਦੇ ਕਰੀਬ ਲੋਕ ਜੜੇ ਹੈ ਉੱਥੋਂ ਚੱਲ ਕੇ ਘੰਟਾ ਕਰ ਤੱਕ ਉੱਥੇ ਰੋਡ ਸ਼ੋਅ ਚ ਜਾਓਗੇ ਸੇ ਸਰ ਅੰਦਾਜ਼ਾ ਟਾਈਮਿੰਗ ਜੋ ਲੋਕਾਂ ਨੂੰ ਇਕੱਠੇ ਹੁੰਦਾ ਉੱਥੇ ਕਿਉਂਕਿ ਗਰਮੀ ਦਾ ਮੌਸਮ ਹੈ ਕਿੰਨੇ ਵਜੇ ਤੱਕ ਉੱਥੇ ਪਹੁੰਚਣ ਦੀ ਮੇਰੀ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਤਕਰੀਬਨ 2:30 ਦੇ ਕਰੀਬ 2:30 ਔਰ 3:00 ਦੇ ਕਰੀਬ ਕਰੀਬ ਉੱਥੇ ਜਰੂਰ ਇਕੱਠੇ ਹੋ ਜਾਣ ਤਾਂ ਕਿ ਐਗਜ਼ੈਕਟ ਜਿਹੜਾ ਹੈ ਟਾਈਮ ਜਿਆਦਾ ਲੇਟ ਨਹੀਂ ਹੋਣਾ 3:30 3:00 ਦੇ ਕਰੀਬ ਜਿਹੜਾ ਰੋਡ ਸ਼ਾ ਪ੍ਰੋਪਰ ਸ਼ੁਰੂ ਤੇ ਸਰ ਸਾਨੂੰ ਪਾਰਸ਼ਨ ਵੀ ਸਾਨੂੰ ਮਿਲੇਗਾ ਦੋਨੋਂ ਮੁੱਖ ਮੰਤਰੀ ਦਾ ਆਪਣੇ ਵਿਚਾਰ ਦੇਣਗੇ ਸਾਨੂੰ ਆ ਡੈਫੀਨੇਟਲੀ ਆ ਬੇ ਦੋਨੋਂ ਮੁੱਖ ਮੰਤਰੀ ਆਪਣੀ ਪਾਰਟੀ ਦਾ ਅਜੰਡਾ ਜੋ ਪੰਜਾਬ ਦੇ ਵਿੱਚ ਅੱਜ 2 ਸਾਲ ਦਾ ਕਾਮਯਾਬੀ ਹੈ ਸਾਡੀ ਸਰਕਾਰ ਦੀ ਔਰ ਦਿੱਲੀ ਦੇ ਵਿੱਚ ਇਹਦੀ ਪਿਛਲੇ 10 ਸਾਲ ਦੀ ਸਰਕਾਰ ਦੀ ਕਾਮਯਾਬੀ ਹੈ ਉਹ ਉਹਦੇ ਬਾਰੇ ਵੀ ਗੱਲ ਕਰੂਗੇ ਔਰ ਆਮ ਆਦਮੀ ਪਾਰਟੀ ਦਾ ਵਿਜ਼ਨ ਕਿੱਡਾ ਵੱਡਾ ਆਪਣੇ ਦੇਸ਼ ਲਈ ਇਹਦੇ ਬਾਰੇ ਵੀ ਅਰਵਿੰਦ ਕੇਜਰੀਵਾਲ ਸਾਹਿਬ ਚਾਹਣਾ ਪਾ ਤੇ ਸਰ ਹੁਸ਼ਿਆਰਪੁਰ ਕੌਨਸਟਿਟੈਂਸੀ ਲੋਕ ਸਭਾ ਦੀ ਵੋਟਰਸ ਨੂੰ ਕੀ ਅਪੀਲ ਹੈ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਉਹਨਾਂ ਦੇ ਵਲੰਟੀਅਰਸ ਨੂੰ ਕੀ ਅਪੀਲ ਹੈ ਕੱਲ੍ਹ ਵਾਸਤੇ ਮੇਰੀ ਸਾਰੇ ਵਲੰਟੀਅਰਸ ਨੂੰ ਅਪੀਲ ਹੈ ਵੀ ਪਾਰੀ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਸਾਰਾ ਔਰ ਨਾਲ ਨਾਲ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਮ ਆਦਮੀ ਪਾਰਟੀ ਨੂੰ 1 ਜੂਨ ਨੂੰ 5 ਨੰਬਰ ਬਟਨ ਚੜ੍ਹੋ ਦਾ ਬਟਨ ਦਵਾ ਕੇ ਜਿੱਦਾਂ 2022 ਦੇ ਵਿੱਚ ਆਪਾਂ ਤੁਸੀਂ ਐਮ ਐਲ ਏ ਵੇਲੇ ਸਾਨੂੰ ਕਮਜ਼ਪ ਕੀਤਾ ਸੀ ਅੱਜ 2 ਸਾਲ ਦੇ ਵਿੱਚ ਲਗਾਤਾਰ ਮੈਂ ਵੀ ਲੋਕਾਂ ਦੇ ਵਿੱਚ ਰਹਿ ਰਿਹਾ ਔਰ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਕੈਂਡੀਡੇਟ ਆ ਉਹ ਵੀ ਬਹੁਤ ਮਿਲਨਸਾਰ ਸ਼ਖਸੀਅਤ ਦੇ ਮਾਲਕ ਆ ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੇ ਬਹੁਤ ਵੱਡੀ ਲੀਡ ਦੇ ਨਾਲ ਜਿੱਤਾ ਕੇ ਪਾਰਲੀਮੈਂਟ ਵਿੱਚ ਬਿਠਾਣਾ